ਹੁਣ ਨਾ ਖੁਸ਼ ਰਿਹਾ ਕਰਨਾ, ਹੁਣ ਘਰ 'ਚ ਲੜਾਈ ਨਹੀਂ ਪਾਉਣੀ। ਜਨਾਨੀ ਨੂੰ ਖੁਸ਼ ਰੱਖਣ ਵਾਸਤੇ ਪਹਿਲਾਂ ਖੁਸ਼ ਰਿਹਾ ਕਰਨਾ। ਹੁਣ ਮੈਂ ਸਹੁੰ ਖਾਣ ਲੱਗਾ ਵਾਂ, ਬੂਹਾ ਅੰਦਰ ਚੜ੍ਹਨ ਲੱਗਿਆ, ਕਿ ਹੱਸੀ ਜਾਣਾ, ਹੱਸੀ ਜਾਣਾ, ਨਾਲੇ ਮੈਂ ਖੁਸ਼, ਨਾਲੇ ਸ਼ਿੰਦੋ ਖੁਸ਼। ਸ਼ਿੰਦੋ! <laughs> ਕੌਣ ਆਇਆ ਵਾ ਬਾਹਰ? ਇੱਕ ਮਿੰਟ, ਖੋਲ੍ਹਦੀ, ਖੋਲ੍ਹਦੀ। <laughs> ਸ਼ਿੰਦੋ! <laughs> ਕੂੰਦੀ ਨਹੀਂ ਆ? ਰੋਟੀ ਰੂਟੀ ਲਾ, ਖਾਈਏ ਦੋਵੇਂ ਜੀ। <laughs> ਦੋਵੇਂ ਜੀ ਬਹਿ ਕੇ ਖਾਨੇ ਆ। <laughs> ਤੂੰ ਕੱਲੀ ਬੈਠੀ ਇੱਥੇ। <laughs> ਮੈਨੂੰ ਨਹੀਂ ਆਵਾਜ਼ ਮਾਰੀ। ਹਾਂ ਵੇ, ਮੈਂਟਲ ਹੋ ਗਿਆ, ਹੱਸੀ ਜਾਨਾ, ਹੱਸੀ ਜਾਨਾ ਪਾਗਲਾਂ ਵਾਂਗੂ। ਹੈਂ? ਦਿਮਾਗ 'ਚ ਨੁਕਸ ਤੇ ਨਹੀਂ ਪੈ ਗਿਆ? ਮੈਂ 2 ਦਿਨ ਹੋ ਗਏ ਨੋਟ ਕਰਨ ਡਈ, ਹੱਸੀ ਜਾਨਾ ਬਿਨ ਵਜ੍ਹਾ, ਨਾ ਕੋਈ ਗੱਲ, ਨਾ ਕੋਈ ਹੂੰ, ਨਾ ਹੰਗਾਰਾ, ਤੇ ਹੱਸੀ ਜਾਨਾ, ਹੱਸੀ ਜਾਨਾ, ਪਾਗਲ ਹੋ ਗਿਆ ਤੂੰ ਤੇ।
ਜਨਾਨੀ ਨੂੰ ਖੁਸ਼ ਰੱਖਣ ਵਾਸਤੇ ਪਹਿਲਾਂ ਖੁਸ਼ ਰਿਹਾ ਕਰਨਾ।
ਹੈਂ? ਤੇਰੇ ਤੇ ਪੈਰ ਨਹੀਂ ਜ਼ਮੀਨ ਤੇ ਲੱਗਣ ਡਏ। ਹੈਂ? ਮੈਨੂੰ ਲੱਗਦਾ ਤੇਰੇ ਭੂਤ ਕੱਢਣੇ ਪੈਣੇ ਆ। ਹੱਸੀ ਜਾਨਾ ਜਿਹੜਾ ਤੂੰ।